ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਵੀ ਠੀਕ ਠਾਕ ਹਾਂ। ਤੇ ਅੱਜ ਮੈਂ ਤੁਹਾਨੂੰ ਦੱਸਦੀ ਹਾਂ ਜਿਹੜੀ ਕਿ ਆਪਣੀ ਸਲਵਾਰ ਦੀ ਮੋਹਰੀ ਹੈ ਤੇ ਕਿਉਂ ਘੁੰਮਦੀ ਹੈ। ਇਹ ਹੈਗੀ ਜੀ ਰਿਕੁਐਸਟਡ ਵੀਡੀਓ। ਕਿਸੇ ਨੇ ਮੈਨੂੰ ਕਮੈਂਟ ਕੀਤਾ ਸੀਗਾ, ਰਮਨਦੀਪ ਸ਼ਾਇਦ ਉਹਨਾਂ ਦਾ ਨਾਮ ਹੈ, ਕਿ ਜਿਹੜੀ ਸਲਵਾਰ ਦੀ ਮੋਹਰੀ ਹੈ ਤੇ ਕਾਹਤੇ ਘੁੰਮਦੀ ਹੈ। ਤੇ ਇਹਦੇ ਕਈ ਕਾਰਨ ਹੋ ਜਾਂਦੇ ਘੁੰਮਣ ਦੇ। ਇੱਕ ਸਭ ਤੋਂ ਪਹਿਲਾਂ ਆਹ ਵਾਲਾ ਕਾਰਨ ਹੈ, ਜਿਹੜੀ ਆਹ ਵਾਲੀ ਸੀਨ ਹੈ ਤਾਂ ਆਹ ਦੇਖੋ ਕੁੰਦੇ ਦੀ ਅਗਲੀ ਤੇ ਪਿਛਲੀ ਇਹ ਇੱਕੋ ਜਿਹੀ ਹੋਣੀ ਚਾਹੀਦੀ ਹੈ। ਕਈ ਵਾਰੀ ਆਹ ਵੱਧ ਘੱਟ ਹੋ ਜਾਂਦੀ, ਮਤਲਬ ਕੁੰਦਾ ਜਿੱਦਾਂ ਛੋਟਾ ਵੱਡਾ, ਤਾਂ ਵੀ ਜਿਹੜੀ ਸਲਵਾਰ ਆਪਣੀ ਘੁੰਮਦੀ ਹੈ। ਤੇ ਦੂਜਾ ਕਾਰਨ ਹੈਗਾ ਜੀ, ਆਹ ਦੇਖੋ ਜਿਹੜੇ ਆਹ ਵਾਲੇ ਵਾਲ ਹੈਗੇ ਨਾ, ਆਪਣੀ ਬੈਲਟ ਅਸੀਂ ਇੱਥੋਂ ਸੇਮ ਦੇਖਾਂਗੇ ਜੋੜ ਕੇ, ਜੇ ਅੱਗੇ ਪਿੱਛੇ ਹੋਣ, ਜਿਹੜੀ ਆਹ ਵਾਲੀ ਸਪੇਸ ਹੈ ਇਹਨਾਂ ਦੀ ਇੱਕ ਜਿਹੀ ਹੋਣੀ ਚਾਹੀਦੀ। ਜੇਕਰ ਇੱਕ ਜਿਹੀ ਨਾ ਹੋਵੇ, ਬਾਈ ਚਾਂਸ ਆਪਣੇ ਵਾਲ ਇੱਧਰ ਉੱਧਰ ਹੋ ਜਾਣ ਤੇ ਫੇਰ ਵੀ ਜਿਹੜੀ ਆਪਣੀ ਸਲਵਾਰ ਘੁੰਮਦੀ ਹੈ। ਤੇ ਵਾਲ ਹਮੇਸ਼ਾ ਜਿਹੜੇ ਸਾਢੇ ਛੇ ਜਾਂ ਸੱਤ, ਜਿੰਨਾ ਹੀ ਭਾਰੀ ਤੋਂ ਭਾਰੀ ਨਾਪ ਹੋਵੇ, ਸਾਢੇ ਸੱਤ ਜਾਂ ਅੱਠ ਤੱਕ ਜਿਹੜੇ ਵਾਲ ਆਪਣੇ ਮੁੱਕ ਜਾਣੇ ਚਾਹੀਦੇ ਆ। ਜਦੋਂ ਵਾਲ ਸਾਡੇ ਪਿੱਛੇ ਤੱਕ ਜਾਂਦੇ ਆ ਤੇ ਤਾਂ ਵੀ ਆਪਣੀ ਮੋਹਰੀ ਜਿਹੜੀ ਪਿੱਛੇ ਨੂੰ ਘੁੰਮਦੀ ਹੈ। ਤੇ ਜੇਕਰ ਇੱਧਰ ਜ਼ਿਆਦਾ ਸਪੇਸ ਹੋਵੇ ਤੇ ਇੱਧਰ ਘੱਟ ਹੋਵੇ ਤੇ ਇਹ ਵੀ ਕਾਰਨ ਹੈਗਾ ਮੋਹਰੀ ਘੁੰਮਣ ਦਾ, ਤੇ ਇਹ ਵੀ ਸਾਨੂੰ ਦੇਖਣਾ ਚਾਹੀਦਾ ਹੈ।
ਅਤੇ ਦੂਜਾ ਕਾਰਨ ਹੈਗਾ ਸੀ ਜਿੱਦਾਂ ਕਿ ਭਾਰੀ ਨਾਪ ਹੁੰਦੇ ਆ, ਜਿਨ੍ਹਾਂ ਦੀ ਚੌਵੀ ਤੋਂ ਛੱਬੀ ਤੱਕ ਆਪਣੀ ਬੈਲਟ ਦੀ ਲੰਬਾਈ ਹੁੰਦੀ ਹੈ ਅਤੇ ਉਹਨਾਂ ਨੂੰ ਆਹ ਵਾਲੀ ਪ੍ਰੋਬਲਮ ਆ ਜਾਂਦੀ ਹੈ। ਅਤੇ ਉਹ ਹਮੇਸ਼ਾ ਆਪਾਂ ਜਦੋਂ ਉੱਪਰੋਂ ਆਸਣ ਦੀ ਕੁੰਦਿਆਂ ਦੀ ਕਟਾਈ ਕਰਨੀ ਹੈ ਤਾਂ ਇੱਥੋਂ ਜਿਹੜੇ ਮੋਹਰਲੇ ਕੁੰਦੇ ਹੈ ਤਾਂ ਇੱਕ ਤੋਂ ਡੇਢ ਇੰਚ ਤੱਕ ਆਹ ਵਾਲੀ ਕਟਾਈ ਅਸੀਂ ਪਾ ਦੇਣੀ ਹੈ, ਕਿਉਂਕਿ ਉਹਨਾਂ ਦੇ ਪਿੱਛੋਂ ਹਿੱਪ ਭਾਰੀ ਹੁੰਦੀ ਹੈ ਅਤੇ ਇਹਦੇ ਨਾਲ ਵੀ ਜਿਹੜੀ ਆਪਣੀ ਸਲਵਾਰ ਦਾ ਵਧੀਆ ਬੈਲੈਂਸ ਨਹੀਂ ਬਣਦਾ ਹੈਗਾ ਅਤੇ ਆਹ ਵਾਲੀ ਪ੍ਰੋਬਲਮ ਆਉਂਦੀ ਹੈ, ਮੋਹਰੀ ਘੁੰਮਦੀ ਹੈ। ਇਸ ਗੱਲ ਦਾ ਧਿਆਨ ਰੱਖਣਾ ਤੁਸੀਂ ਹਮੇਸ਼ਾ, ਆਹ ਵਾਲੀ ਜਿਹੜੀ ਕਟਾਈ ਜ਼ਰੂਰ ਪਾਉਣੀ ਹੈ ਜਿਨ੍ਹਾਂ ਦਾ ਨਾਪ ਭਾਰੀ ਹੈ। ਅਤੇ ਇੱਕ ਵੱਡਾ ਕਾਰਨ ਆਹ ਹੋ ਗਿਆ। ਅਤੇ ਇੱਕ ਹੈਗਾ ਜੀ ਆਹ ਵਾਲੀ ਜਦੋਂ ਆਪਣੀ ਪ੍ਰੋਪਰ ਅਸੀਂ ਮੋਹਰੀ ਵਗੈਰਾ ਬਣਾ ਲੈਂਦੇ ਹਾਂ ਅਤੇ ਆਹ ਵਾਲੀ ਜਿਹੜੀ ਸਿਲਾਈ ਹੈ ਬਿਲਕੁਲ ਐਨ ਸ਼ੇਪ ਦੇ ਵਿੱਚ ਲਗਾਉਣੀ ਹੈ। ਜੇਕਰ ਅੱਗੇ ਪਿੱਛੇ ਹੋ ਜਾਂਦੀ ਹੈ ਅਤੇ ਉਹਦੇ ਨਾਲ ਵੀ ਜਿਹੜੀ ਆਪਣੀ ਸਲਵਾਰ ਘੁੰਮਦੀ ਹੈ। ਤਕਰੀਬਨ ਆਹ ਵਾਲੀ ਪ੍ਰੋਬਲਮ ਮੈਂ ਦੇਖੀ ਹੈ ਜ਼ਿਆਦਾ ਜਿਨ੍ਹਾਂ ਦਾ ਭਾਰੀ ਨਾਪ ਹੈ ਉਹਨਾਂ ਨੂੰ ਹੀ ਆਉਂਦੀ ਹੈ, ਛੋਟੇ ਨਾਪ ਵਾਲਿਆਂ ਨੂੰ ਆਹ ਵਾਲੀ ਪ੍ਰੋਬਲਮ ਨਹੀਂ ਆਉਂਦੀ ਹੈਗੀ। ਅਤੇ ਬਸ ਇਹਨਾਂ ਸਾਰੀਆਂ ਗੱਲਾਂ ਦਾ ਧਿਆਨ ਰੱਖ ਕੇ ਤੁਸੀਂ ਜਿਹੜੀ ਆਪਣੀ ਸਲਵਾਰ ਦੀ ਸਿਲਾਈ ਕਰੋਗੇ ਅਤੇ ਆਹ ਵਾਲੀ ਪ੍ਰੋਬਲਮ ਨਹੀਂ ਆਊਗੀ। ਮੇਰੇ ਖਿਆਲ ਨਾਲ ਰਮਨਦੀਪ ਜੀ ਨੂੰ ਆਪਣੇ ਸਵਾਲ ਦਾ ਜਵਾਬ ਮਿਲ ਗਿਆ ਹੋਊਗਾ। ਉਹਨਾਂ ਨੇ ਤਾਂ ਪੁੱਛਿਆ ਸੀਗਾ ਜੇ ਮੋਹਰੀ ਕਿਉਂ ਘੁੰਮਦੀ ਹੈ, ਕਿਉਂ ਕਿਉਂਕਿ ਕਈ ਕਾਰਨ ਹੋ ਜਾਂਦੇ ਆ। ਅਤੇ ਸਾਰੀਆਂ ਗੱਲਾਂ ਦਾ ਜੇਕਰ ਆਪਾਂ ਛੋਟੇ ਛੋਟੇ ਗੱਲਾਂ ਦਾ ਧਿਆਨ ਰੱਖਾਂਗੇ, ਉਹਦੇ ਨਾਲ ਜਿਹੜੀ ਮੋਹਰੀ ਆ ਸਾਡੀ ਕਦੀ ਵੀ ਨਹੀਂ ਘੁੰਮਦੀ ਹੈਗੀ। ਤੁਸੀਂ ਵੀ ਇਹਨਾਂ ਸਾਰੀਆਂ ਗੱਲਾਂ ਦਾ ਧਿਆਨ ਰੱਖਿਓ ਅਤੇ ਆਪਣੀ ਸਿਲਾਈ ਕਰਨ ਲੱਗੇ, ਪਹਿਲਾਂ ਕਟਾਈ ਕਰਨ ਲੱਗੇ ਜਿਹੜੇ ਆਪਣੇ ਕੁੰਦੇ ਆ ਉਹ ਪ੍ਰੋਪਰ ਕੱਟਣੇ ਆ ਅਤੇ ਸਿਲਾਈ ਵੀ ਐਨ ਪ੍ਰੋਪਰ ਲੱਗਣੀ ਚਾਹੀਦੀ ਹੈ ਅਤੇ ਵਾਲ ਹਮੇਸ਼ਾ ਜਿਹੜੇ ਇੱਕੋ ਜਿਹੇ ਪਾਉਣੇ ਆ। ਜੇਕਰ ਜ਼ਿਆਦਾ ਅਸੀਂ ਅੱਗੇ ਨੂੰ ਕਰਕੇ ਵਲ ਪਾ ਦਈਏ ਅਤੇ ਉਹਦੇ ਨਾਲ ਵੀ ਆਪਣੀ ਮੋਹਰੀ ਜਿਹੜੀ ਅੱਗੇ ਨੂੰ ਘੁੰਮਣ ਲੱਗ ਪੈਂਦੀ, ਜੇ ਜ਼ਿਆਦਾ ਖਿਲਾਰ ਕੇ ਪਾਈਏ ਤਾਂ ਮੋਹਰੀ ਆਪਣੀ ਜਿਹੜੀ ਪਿੱਛੇ ਨੂੰ ਜਾਣ ਲੱਗ ਪੈਂਦੀ ਹੈ। ਵਲ ਹਮੇਸ਼ਾ ਸੱਤ ਤੋਂ ਸਾਢੇ ਸੱਤ ਤੱਕ ਖਤਮ ਹੋ ਜਾਣੇ ਚਾਹੀਦੇ ਆ। ਜਿੰਨੀ ਵੀ ਆਪਣੀ ਸਲਵਾਰ ਜਿੱਦਾਂ ਕਿ ਭਾਰੀ ਹੋਵੇ, ਜਿਹੜੇ ਘੱਟ ਹੋਵੇ ਉਹਨਾਂ ਦੀ ਸਾਢੇ ਪੰਜ ਤੋਂ ਛੇ ਵਿੱਚ ਵੀ ਖਤਮ ਹੋ ਜਾਂਦੀ ਹੈ। ਜਿੱਦਾਂ ਕਿ ਅੱਜ ਕੱਲ੍ਹ ਤਾਂ ਸਟੇਟ ਸਲਵਾਰਾਂ ਚੱਲਦੀਆਂ ਨੇ, ਜ਼ਿਆਦਾ ਭਾਰੀਆਂ ਨਹੀਂ ਚੱਲਦੀਆਂ, ਉਹਨਾਂ ਦੇ ਵਲ ਤਾਂ ਸਾਢੇ ਪੰਜ ਤੋਂ ਛੇ ਵਿੱਚ ਖਤਮ ਹੋ ਜਾਂਦੇ। ਜਿੱਦਾਂ ਭਾਰੀ ਸਲਵਾਰ ਹੈ, ਸਾਢੇ ਸੱਤ ਤੋਂ ਸਾਢੇ ਸੱਤ ਤਕਰੀਬਨ ਖਤਮ ਹੋ ਜਾਣੇ ਚਾਹੀਦੇ ਆ, ਕਿਉਂਕਿ ਅੱਠ ਵਾਲੇ ਤਾਂ ਇੰਨੀਆਂ ਜ਼ਿਆਦਾ ਭਾਰੀ ਸਲਵਾਰ ਹੁਣ ਕੋਈ ਵੀ ਨਹੀਂ ਪਾਉਂਦਾ ਹੈਗਾ। ਅਤੇ ਮੇਰੇ ਹਿਸਾਬ ਨਾਲ ਇਹਨਾਂ ਗੱਲਾਂ ਦਾ ਧਿਆਨ ਰੱਖ ਕੇ ਤੁਸੀਂ ਜੇਕਰ ਆਪਣੀ ਸਲਵਾਰ ਦੀ ਸਿਲਾਈ ਕਰੋਗੇ ਤਾਂ ਆਪਣੀ ਮੋਹਰੀ ਜਿਹੜੀ ਨਹੀਂ ਘੁੰਮੂਗੀ। ਇੰਨੀ ਕੁ ਸੀਗੀ ਮੇਰੀ ਵੀਡੀਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਵੀਡੀਓ ਪਸੰਦ ਆਉਂਦੀ ਤੇ ਲਾਈਕ ਕਰਿਓ, ਫੁੱਲ ਵਾਚ ਕਰਿਓ ਅਤੇ ਅੱਗੇ ਸ਼ੇਅਰ ਵੀ ਕਰ ਦਿਓ। ਅਤੇ ਵਾਹਿਗੁਰੂ ਹਮੇਸ਼ਾ ਸਾਰਿਆਂ ਨੂੰ ਆਪਣੇ ਆਪਣੇ ਘਰਾਂ 'ਚ ਹੱਸਦੇ ਵਸਦੇ ਰੱਖਣ। ਚੰਗਾ ਜੀ, ਰੱਬ ਰਾਖਾ।